ਦੋਵਾਂ ਫੋਰਮਾਂ ਵੱਲੋਂ ਐਲਾਨ ਕੀਤਾ ਮੋਰਚਾ ਅੱਜ ਚੌਵੀਵੇਂ ਦਿਨ ਵਿੱਚ ਦਾਖਲ ਹੋ ਗਿਆ। ਅਸੀਂ ਸ਼ੰਭੂ ਬਾਰਡਰ ਦੀ ਸਟੇਜ ਤੋਂ ਬੋਲ ਰਹੇ ਹਾਂ ਔਰ ਜਿਹੜਾ ਅਸੀਂ ਕੇਂਦਰ ਸਰਕਾਰ ਦਾ ਚਿਹਰਾ ਨੰਗਾ ਕਰਨ ਵਾਸਤੇ ਦੂਜੇ ਸੂਬਿਆਂ ਨੂੰ ਜੰਤਰ ਮੰਤਰ ਤੇ ਦਿੱਲੀ ਜਾਣ ਦਾ ਐਲਾਨ ਕੀਤਾ ਸੀ, ਜਿਹੜੀ ਕੇਂਦਰ ਕਹਿੰਦੀ ਸੀ ਵੀ ਟਰੈਕਟਰ ਟਰਾਲੀਆਂ ਤੋਂ ਬਗੈਰ ਤੁਸੀਂ ਦਿੱਲੀ ਚਲੇ ਜਾਓ, ਕੱਲ੍ਹ ਦੇ ਇੱਕ ਸੌ ਸੰਤਾਲੀ ਬੰਦੇ ਡਿਟੇਨ ਕੀਤੇ ਗਏ ਆ, ਜਿਹੜੇ ਕਹਿੰਦੇ ਸੀ ਪੰਜਾਬ ਦਾ ਅੰਦੋਲਨ ਆ। ਪੰਜਾਬ ਹਰਿਆਣਾ ਨੇ ਕਿਹਾ ਅਸੀਂ ਬਾਰਡਰਾਂ ਤੇ ਬੈਠਾਂਗੇ, ਉਨੀ ਦੇਰ ਤੱਕ ਬੈਠਾਂਗੇ ਜਿੰਨੀ ਦੇਰ ਤੱਕ ਤੁਸੀਂ ਰਾਹ ਨਹੀਂ ਖੋਲ੍ਹ ਦਿੰਦੇ। ਫਿਰ ਭਲਾ ਦਿੱਲੀ ਦੇ ਵਿੱਚ ਏਡੀ ਵੱਡੀ ਫੋਰਸ ਲਾਉਣਾ, ਧਾਰਾ ਇੱਕ ਸੌ ਚੁਤਾਲੀ ਲਾਉਣਾ, ਰਸਤੇ ਸੀਲ ਕਰਨਾ, ਬੱਸਾਂ ਚੈੱਕ ਕਰਨਾ, ਰੇਲ ਗੱਡੀਆਂ ਚੈੱਕ ਕਰਨਾ, ਇਹ ਕਿੱਧਰ ਕਿੱਧਰ ਦਾ ਸੀ? ਇਹਦਾ ਮਤਲਬ ਕੇਂਦਰ ਨੇ ਮੰਨ ਲਿਆ ਹੈ ਵੀ ਇਹ ਅੰਦੋਲਨ ਦੇਸ਼ ਭਰ ਦਾ ਹੈਗਾ ਵਾ। ਜਿਹੜੀ ਗੱਲ ਅਸੀਂ ਤੋੜਨਾ ਚਾਹੁੰਦੇ ਸੀ ਵੀ ਇਹ ਕਿਸੇ ਵੀ ਕਿਸਮ ਤੇ ਸਾਨੂੰ ਦੇਸ਼ ਦੀ ਰਾਜਧਾਨੀ ਵਿੱਚ ਨਹੀਂ ਜਾਣ ਦੇਣਗੇ, ਇਹ ਸਾਡੀ ਅਸੈਸਮੈਂਟ ਠੀਕ ਰਹੀ ਆ। ਅੱਠ ਮਾਰਚ ਨੂੰ ਮਾਤਾਵਾਂ ਭੈਣਾਂ ਦਾ ਕੌਮਾਂਤਰੀ ਦਿਹਾੜਾ ਹੈਗਾ, ਅਸੀਂ ਉਹ ਇਹਨਾਂ ਦੋਵਾਂ ਬਾਰਡਰਾਂ ਦੇ ਉੱਤੇ ਮਨਾਵਾਂਗੇ ਔਰ ਇਸ ਅੰਦੋਲਨ ਵਿੱਚ ਔਰਤ ਦੀ ਭੂਮਿਕਾ ਕੀ ਹੋਵੇ, ਇਸ ਵਿਸ਼ੇ ਤੇ ਚਰਚਾ ਕਰਾਂਗੇ। ਜਿਸ ਅੰਦੋਲਨ ਦੇ ਵਿੱਚ ਦੇਸ਼ ਦੀਆਂ ਮਾਤਾਵਾਂ ਭੈਣਾਂ ਸ਼ਾਮਲ ਹੋਣ, ਉਹਨਾਂ ਦੀ ਵੱਡੀ ਗਿਣਤੀ ਹੋਵੇ, ਉਹ ਮੋਰਚੇ ਕਦੀ ਹਾਰਦੇ ਨਹੀਂ ਹੁੰਦੇ। ਤਾਂ ਅਸੀਂ ਪੂਰੇ ਦੇਸ਼ ਨੂੰ, ਪੰਜਾਬ ਨੂੰ, ਹਰਿਆਣੇ ਨੂੰ ਬੇਨਤੀ ਕਰਦੇ ਹਾਂ, ਸਾਰੀਆਂ ਮਾਤਾਵਾਂ ਭੈਣਾਂ ਨੂੰ ਵੀ ਅੱਠ ਮਾਰਚ ਨੂੰ ਸ਼ੰਭੂ ਤੇ ਖਨੌਰੀ ਬਾਰਡਰਾਂ ਤੇ ਵੱਧ ਤੋਂ ਵੱਧ ਗਿਣਤੀ ਵਿੱਚ ਪਹੁੰਚਿਆ ਜਾਵੇ। ਰੇਲ ਰੋਕੋ ਦੀਆਂ ਤਿਆਰੀਆਂ ਦੋਵਾਂ ਫੋਰਮਾਂ ਵੱਲੋਂ ਪੂਰੇ ਜੰਗੀ ਪੱਧਰ ਤੇ ਆਰੰਭ ਕੀਤੀਆਂ ਗਈਆਂ ਨੇ ਔਰ ਰੇਲ ਰੋਕੋ, ਭਾਰਤ ਦਾ ਰੇਲ ਰੋਕੋ ਅੰਦੋਲਨ ਸਰਕਾਰ ਦੀਆਂ ਅੱਖਾਂ ਖੋਲੂਗਾ ਔਰ ਪੰਜਾਬ ਦੇ ਲਗਭਗ ਬਾਈ ਜ਼ਿਲ੍ਹਿਆਂ 'ਚ ਇਹ ਰੇਲ ਰੋਕੋ ਹੋਊਗਾ। ਮੈਂ ਨਿੱਜੀ ਤੌਰ ਤੇ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਦੇਵੀ ਦਾਸਪੁਰਾ ਦੇ ਉਸ ਥਾਂ ਨੂੰ ਜਾ ਕੇ ਸੰਬੋਧਨ ਕਰੂੰਗਾ। ਵੱਧ ਤੋਂ ਵੱਧ ਅਸੀਂ ਕਹਿੰਦੇ ਪੰਜਾਬੀਆਂ ਨੂੰ, ਹਰਿਆਣਾ ਨੂੰ, ਪੂਰੇ ਦੇਸ਼ ਵਾਸੀਆਂ ਨੂੰ ਵੱਧ ਤੋਂ ਵੱਧ ਰੇਲ ਰੋਕੋ ਵਿੱਚ ਇਕੱਠ ਕੀਤਾ ਜਾਵੇ। ਇਹ ਅੰਦੋਲਨ ਉਦੋਂ ਤੱਕ ਜਾਰੀ ਰਹੂਗਾ ਜਦੋਂ ਤੱਕ ਕੇਂਦਰ ਸਰਕਾਰ ਸਾਡੀਆਂ ਮੰਗਾਂ ਮੰਨ ਨਹੀਂ ਲੈਂਦਾ। ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਦੋਸਤੋ, ਦੋਨੋਂ ਬਾਰਡਰਾਂ ਦੇ ਉੱਤੇ, ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਦੇ ਉੱਤੇ ਮੋਰਚੇ ਚੜ੍ਹਦੀ ਕਲਾ 'ਚ ਹੈ। ਆਏ ਦਿਨ ਮੋਰਚੇ ਦੇ ਵਿੱਚ ਤਾਕਤ ਵੱਧ ਰਹੀ ਹੈ, ਸੰਗਤਾਂ ਦੀ ਆਮਦ ਵੱਧ ਰਹੀ ਹੈ। ਅਦਰ ਸਟੇਟਾਂ ਦੇ ਵਿੱਚੋਂ ਮੋਰਚੇ ਨੂੰ ਸਮਰਥਨ ਮਿਲ ਰਿਹਾ ਹੈ। ਆਪਾਂ ਜਿਸ ਤਰੀਕੇ ਦੇ ਨਾਲ ਗੋਦੀ ਮੀਡੀਆ ਤੇ ਭਾਰਤ ਸਰਕਾਰ ਮੀਡੀਆ ਤੇ ਜਾ ਕੇ ਰੋਜ਼ ਇਹ ਬੋਲਦੀ ਸੀ ਕਿ ਕਿਸਾਨ ਟਰੈਕਟਰ ਟਰਾਲੀਆਂ ਨਾ ਲਿਜਾਣ, ਪੈਦਲ ਚਲੇ ਜਾਣ, ਹੋਰ ਸਾਧਨਾਂ ਰਾਹੀਂ ਚਲੇ ਜਾਣ, ਅਸੀਂ ਦਿੱਲੀ ਇਹਨਾਂ ਨੂੰ ਪ੍ਰੋਟੈਸਟ ਕਰਨ ਨੂੰ ਜਗ੍ਹਾ ਦਿੰਨੇ ਆ। ਔਰ ਕੱਲ ਉਹਨਾਂ ਦਾ ਬਿਲਕੁਲ ਚਿਹਰਾ ਨੰਗਾ ਹੋ ਗਿਆ, ਦੋਗਲਾ ਚਿਹਰਾ ਸਰਕਾਰ ਦਾ ਕੱਲ ਨੰਗਾ ਹੋਇਆ। ਆਪਣੀ ਇੱਥੋਂ ਦਿੱਤੀ ਹੋਈ ਕਾਲ ਕਿ ਛੇ ਤਰੀਕ ਨੂੰ ਪੂਰੇ ਭਾਰਤ ਤੋਂ ਕਿਸਾਨ ਦਿੱਲੀ ਵੱਲ ਨੂੰ ਪੈਦਲ ਜਾਂ ਰੇਲ ਟ੍ਰੇਨਾਂ ਦੇ ਰਾਹੀਂ ਜਾਂ ਬੱਸਾਂ ਦੇ ਰਾਹੀਂ ਆਉਣਗੇ। ਔਰ ਉਹ ਜਦੋਂ ਤੁਰਨ ਦੀ ਤਿਆਰੀ ਕੀਤੀ ਸਾਡੇ ਲੋਕਾਂ ਨੇ, ਤਾਂ ਉਹ ਸਰਕਾਰ ਦਾ ਜੋ ਚਿਹਰਾ ਸੀ, ਸਰਕਾਰ ਦਾ ਜੋ ਕਿਰਦਾਰ ਸੀ, ਉਹ ਸਪਸ਼ਟ ਨਜ਼ਰ ਆਇਆ ਕਿ ਸਾਡੇ ਯੂਪੀ ਦੇ ਇੱਕ ਸੰਗਠਨ ਹਰਪਾਲ ਬਿਲਾਰੀ ਜੀ ਜਿਸ ਵੇਲੇ ਚੱਲੇ ਨੇ, ਉਹਨਾਂ ਨੂੰ ਰਸਤੇ ਦੇ ਵਿੱਚ ਰੋਕਿਆ ਗਿਆ ਔਰ ਉਹਨਾਂ ਨੂੰ ਉੱਥੋਂ ਅੱਗੇ ਨਹੀਂ ਵਧਣ ਦਿੱਤਾ। ਉਹਨਾਂ ਨੂੰ ਮਜਬੂਰੀ ਬਸ ਉਸੇ ਸੜਕ ਦੇ ਉੱਤੇ ਬੈਠ ਕੇ ਧਰਨਾ ਲਾ ਕੇ ਬੈਠਣਾ ਪਿਆ ਔਰ ਰਾਤ ਤੱਕ ਉਹਨਾਂ ਦਾ ਧਰਨਾ ਚੱਲਦਾ ਰਿਹਾ। ਹੁਣ ਨਵੀਂ ਅਪਡੇਟ ਜਿਹੜੀ ਆਏਗੀ ਪਤਾ ਲੱਗੇਗਾ। ਔਰ ਇਸੇ ਤਰ੍ਹਾਂ ਅਨਿਲ ਤਿਲਾਨ ਜੀ ਸਾਡੀ ਇੱਕ ਜਥੇਬੰਦੀਆਂ ਦਾ ਹਿੱਸਾ ਹੈ, ਉਹਦੀ ਜਥੇਬੰਦੀ ਉਹਨਾਂ ਨੇ ਆਪਦੇ ਇਲਾਕੇ ਦੇ ਵਿੱਚੋਂ ਜਦੋਂ ਚੱਲਣ ਦਾ ਆਹਰ ਕੀਤਾ ਹੈ ਤਾਂ ਉਹਨਾਂ ਨੂੰ ਵੀ ਅਲੱਗ-ਅਲੱਗ ਥਾਣਿਆਂ ਦੇ ਵਿੱਚ ਅਲੱਗ-ਅਲੱਗ ਇਲਾਕੇ ਚੋਂ ਫੜ ਕੇ ਡਿਟੇਨ ਕੀਤਾ ਗਿਆ, ਦਿੱਲੀ ਵੱਲ ਮੂਵਮੈਂਟ ਨਹੀਂ ਕਰਨ ਦਿੱਤਾ ਗਿਆ ਉਹਨਾਂ ਨੂੰ। ਇੱਥੋਂ ਤੱਕ ਵੀ ਹੋਇਆ ਕਿ ਸਾਡਾ ਇੱਕ ਜਥਾ ਜਿਹੜਾ ਬਿਹਾਰ ਤੋਂ ਚੱਲਿਆ ਉਹ ਹਜੇ ਰਸਤੇ 'ਚ ਹੈ, ਉਹਦਾ ਹਜੇ ਕੋਈ ਪਤਾ ਨਹੀਂ ਲੱਗਿਆ ਉਹ ਕਿੱਥੇ ਹੈ। ਸੋ ਮੇਰਾ ਗੱਲ ਕਰਨ ਦਾ ਭਾਵ ਇਹ ਹੈ ਕਿ ਸਰਕਾਰ ਦਾ ਜਿਹੜਾ ਕਿਰਦਾਰ ਹੈ ਉਹ ਇਸ ਗੱਲ ਤੋਂ ਸਪਸ਼ਟ ਨਜ਼ਰ ਆਇਆ, ਦਿਖਿਆ। ਹੁਣ ਆਪਣੀ ਗੱਲ ਇਹ ਹੈ ਕਿ ਦੋਸਤੋ, ਲੜਾਈ ਆਪਾਂ ਜਿੱਤਣੀ ਹੈ, ਹਰ ਹਾਲ ਦੇ ਵਿੱਚ ਜਿੱਤਣੀ ਹੈ। ਪੂਰੇ ਦੇਸ਼ ਦੇ ਵਿੱਚੋਂ ਤਿਆਰੀਆਂ ਹੋ ਰਹੀਆਂ ਨੇ। ਦਸ ਤਰੀਕ ਨੂੰ ਰੇਲ ਰੋਕੋ ਦਾ ਜਿਹੜਾ ਆਪਾਂ ਸੱਦਾ ਦਿੱਤਾ ਹੈ, ਉਸ ਸੱਦੇ ਵਾਸਤੇ ਕੱਲ ਦੇ ਜੋ ਅਪਡੇਟਸ ਮਿਲੇ ਨੇ ਉਹ ਇਹ ਮਿਲੇ ਨੇ ਕਿ ਤਾਮਿਲਨਾਡੂ ਵਾਲਿਆਂ ਨੇ ਇਹ ਕਿਹਾ ਕਿ ਅਸੀਂ ਘੱਟੋ ਘੱਟ ਸੌ ਥਾਂ ਦੇ ਉੱਤੇ ਟ੍ਰੇਨ ਰੋਕਾਂਗੇ। ਇਦੋਂ ਵੀ ਗਾਹਾਂ ਕਰਨਾਟਕਾ ਦੀ ਮੀਟਿੰਗ ਹੋ ਚੁੱਕੀ ਆ, ਬੜੀ ਜਥੇਬੰਦੀ ਆ, ਉਹਨਾਂ ਨੇ ਮੀਟਿੰਗ ਕਰਕੇ ਕੱਲ ਫੈਸਲਾ ਲੈ ਲਿਆ, ਕੱਲ ਪੁਆਇੰਟ ਸੈੱਟ ਕਰ ਲਏ ਕਿ ਕਿੱਥੇ ਕਿੱਥੇ ਉਹਨਾਂ ਨੇ ਟ੍ਰੇਨ ਰੋਕਣੀ ਹੈ। ਇਸੇ ਤਰ੍ਹਾਂ ਦੇ ਸੁਨੇਹੇ ਉੜੀਸਾ ਦੇ ਵਿੱਚੋਂ, ਯਾਨੀ ਪੂਰੇ ਭਾਰਤ ਦੇ ਵਿੱਚੋਂ ਇਸ ਮੂਵਮੈਂਟ ਦਾ ਅਸਰ ਨਜ਼ਰ ਆ ਰਿਹਾ ਹੈ, ਇਹ ਹੋਣਾ ਹੈ। ਔਰ ਆਪਾਂ ਸਾਰਿਆਂ ਨੇ ਪੰਜਾਬ, ਹਰਿਆਣਾ, ਪੂਰੇ ਭਾਰਤ ਨੂੰ ਇਹਦੀ ਕਵਰ ਦੇ ਵਿੱਚ ਲੈਣਾ ਹੈ ਔਰ ਅਲੱਗ-ਅਲੱਗ ਥਾਵਾਂ ਦੇ ਉੱਤੇ ਆਪਾਂ ਦਸ ਤਰੀਕ ਨੂੰ ਜਿਹੜਾ ਚਾਰ ਘੰਟੇ ਦਾ ਪ੍ਰੋਗਰਾਮ ਦਿੱਤਾ, ਬਾਰਾਂ ਤੋਂ ਲੈ ਕੇ ਚਾਰ ਵਜੇ ਤੱਕ ਉਹ ਟ੍ਰੇਨ ਰੋਕ ਕੇ ਆਪਣਾ ਆਪਣਾ ਰੋਸ ਪ੍ਰਗਟ ਕਰਨਾ ਹੈ। ਸ਼ਾਂਤਮਈ ਬੈਠੇ ਲੋਕਾਂ ਦੇ ਨਾਲ ਜਿਸ ਤਰੀਕੇ ਦਾ ਵਰਤਾਰਾ ਵਰਤਾਇਆ ਜਾ ਰਿਹਾ ਹੈ, ਸੋਸ਼ਲ ਮੀਡੀਆ ਜਿਸ ਤਰੀਕੇ ਦੇ ਨਾਲ ਇੱਥੇ ਬੈਠੇ ਕਿਸਾਨਾਂ ਨੂੰ ਕਦੇ ਵੱਖਵਾਦੀ ਤੇ ਕਦੇ ਅੱਤਵਾਦੀ ਕਹਿ ਰਿਹਾ ਹੈ, ਜਿਨ੍ਹਾਂ ਨੇ ਦੇਸ਼ ਦੇ ਲੋਕਾਂ ਦਾ ਢਿੱਡ ਭਰਨ ਦਾ ਕੰਮ ਕੀਤਾ ਹੈ ਔਰ ਏਡੀ ਵੱਡੀ ਆਬਾਦੀ ਨੂੰ ਅਨਾਜ ਦਾ ਮੁਹੱਈਆ ਕਰਵਾ ਕੇ ਦੇਣ ਵਾਲੇ ਲੋਕਾਂ ਦੇ ਉੱਤੇ ਅੱਜ ਅਜਿਹੀ ਦੂਸ਼ਣਬਾਜ਼ੀ ਤੇ ਤੁਹਮਤਾਂ ਲਾਉਣੀਆਂ, ਇਹ ਸਰਕਾਰਾਂ ਦੇ ਆਮ ਉਹਨਾਂ ਦੇ ਕੰਮ ਹੁੰਦੇ ਨੇ, ਸਰਕਾਰਾਂ ਕਰਦੀਆਂ ਰਹਿੰਦੀਆਂ ਨੇ। ਆਪਣਾ ਪ੍ਰੋਗਰਾਮ ਆ ਦੋਸਤੋ ਕਿ ਅੱਠ ਤਰੀਕ ਨੂੰ, ਕੱਲ ਨੂੰ ਦੋਨਾਂ ਬਾਰਡਰਾਂ ਦੇ ਉੱਤੇ ਅੰਤਰਰਾਸ਼ਟਰੀ ਮਹਿਲਾ ਦਿਵਸ, ਸਾਡੇ ਵੀਮਨ ਡੇ, ਸਾਡੀਆਂ ਭੈਣਾਂ, ਸਾਡੀਆਂ ਧੀਆਂ, ਉਹਨਾਂ ਨੇ ਆ ਕੇ ਮੋਰਚਾ ਸਾਂਭਣਾ। ਅੱਠ ਤਰੀਕ ਕੱਲ ਨੂੰ ਇਹ ਮੋਰਚਾ ਸਾਡੀਆਂ ਬੀਬੀਆਂ ਸਾਂਭਣਗੀਆਂ। ਹਰ ਇੱਕ ਕਿਸਾਨ ਪਰਿਵਾਰ ਨੂੰ, ਹਰ ਇੱਕ ਮਜ਼ਦੂਰ ਪਰਿਵਾਰ ਨੂੰ, ਹਰ ਇੱਕ ਦੁਕਾਨਦਾਰ ਨੂੰ ਸਾਡੀ ਅਪੀਲ ਹੈ ਕਿ ਇੱਥੇ ਜਿਹੜਾ ਅੱਠ ਤਰੀਕ ਦਾ ਪ੍ਰੋਗਰਾਮ ਸਾਡਾ ਬੀਬੀਆਂ ਵੱਲੋਂ ਕੀਤਾ ਜਾਣਾ ਹੈ, ਉਸ ਸ਼ਾਂਤਮਈ ਪ੍ਰੋਗਰਾਮ ਦੇ ਵਿੱਚ ਵੱਧ ਤੋਂ ਵੱਧ ਭੈਣਾਂ, ਸਾਡੀਆਂ ਧੀਆਂ ਹਿੱਸਾ ਲੈਣ, ਤਾਂ ਕਿ ਪਤਾ ਲੱਗੇ ਕਿ ਜਿਹੜੀ ਤਾਕਤ ਆ ਸਾਡੀ, ਇੱਕ ਇੱਕ ਹਿੱਸਾ ਤਾਕਤ, ਜਿਹੜੀ ਅੱਧੀ ਤਾਕਤ ਸਾਡੀ ਘਰੇ ਬੈਠੀ ਹੈ, ਉਹ ਤਾਕਤ ਵੀ ਦਿਸੇ ਸਰਕਾਰ ਨੂੰ ਕਿ ਮੈਦਾਨ ਦੇ ਵਿੱਚ ਹੈ ਔਰ ਆਈ ਹੈ ਔਰ ਲੜਨ ਲਈ ਤਿਆਰ ਹੈ। ਸੋ ਸਾਡਾ ਇਤਿਹਾਸ ਹੈ, ਮਾਈ ਭਾਗੋ ਦਾ ਇਤਿਹਾਸ ਹੈ, ਸੱਚੇ ਗਵਾਹ ਹੈ। ਸਾਡਾ ਇਤਿਹਾਸ ਸਾਨੂੰ ਮਾਰਗਦਰਸ਼ਨ ਕਰਦਾ ਹੈ ਕਿ ਸਾਡੀਆਂ ਭੈਣਾਂ ਦਾ ਯੋਗਦਾਨ ਜੋ ਪਿੱਛੇ ਤੋਂ ਅਸੀਂ ਦੇਖਿਆ ਹੈ ਅੰਦੋਲਨਾਂ ਦੇ ਵਿੱਚ ਰਿਹਾ, ਉਹੀ ਅੰਦੋਲਨ ਦੇ ਵਿੱਚ ਅੱਗੇ ਸਾਡੀਆਂ ਬੀਬੀਆਂ ਦਾ ਇੱਥੇ ਹਿੱਸਾ ਹੋਣਾ ਚਾਹੀਦਾ। ਸੋ ਇਸ ਕਰਕੇ ਕੱਲ ਵਾਲਾ ਜਿਹੜਾ ਪ੍ਰੋਗਰਾਮ ਹੈ ਅੱਠ ਤਰੀਕ ਦਾ, ਪੂਰਾ ਸ਼ਾਂਤਮਈ ਢੰਗ ਦੇ ਨਾਲ, ਮੇਰੀ ਅਪੀਲ ਆ ਸਾਰਿਆਂ ਨੂੰ, ਸ਼ਾਂਤੀ ਬਹਾਲ ਰੱਖਦਿਆਂ ਹੋਇਆਂ ਸਾਰੇ ਵੀਰ ਹਰ ਇਕਾਈ ਦੇ ਵਿੱਚੋਂ ਘੱਟੋ ਘੱਟ ਇੱਕ ਇੱਕ ਬੱਸ ਸਾਡੀਆਂ ਭੈਣਾਂ ਦੀ ਭਰ ਕੇ ਦੋਨਾਂ ਬਾਰਡਰਾਂ ਦੇ ਉੱਤੇ, ਜਿਹੜੇ ਵੀਰ ਜਿਹੜੇ ਜ਼ਿਲ੍ਹੇ ਖਨੌਰੀ ਬਾਰਡਰ ਤੇ ਨੇ ਉਹ ਖਨੌਰੀ ਬਾਰਡਰ ਦੇ ਉੱਤੇ ਆਪਦੀਆਂ ਬੱਸਾਂ ਲੈ ਕੇ ਆਉਣ, ਜਿਹੜੇ ਜ਼ਿਲ੍ਹੇ ਸ਼ੰਭੂ ਬਾਰਡਰ ਤੇ ਬੈਠੇ ਨੇ ਉਹ ਸ਼ੰਭੂ ਬਾਰਡਰ ਦੇ ਉੱਤੇ ਬੀਬੀਆਂ ਦੀ ਹਾਜ਼ਰੀ ਲਵਾਉਣ। ਔਰ ਇੱਕ ਗੱਲ ਦਾ ਜ਼ਰੂਰ ਧਿਆਨ ਰੱਖਿਓ, ਜਿੰਨੀਆਂ ਵੀ ਬੀਬੀਆਂ ਆਉਣ ਉਹਨਾਂ ਦੇ ਕੋਲੇ, ਉਹਨਾਂ ਦੇ ਹੱਥਾਂ ਦੇ ਵਿੱਚ ਤੁਹਾਡਾ ਝੰਡਾ ਡੰਡਾ ਜ਼ਰੂਰੀ ਹੈ, ਉਹ ਜ਼ਰੂਰ ਲੈ ਕੇ ਆਉਣ ਤਾਂ ਕਿ ਪਤਾ ਲੱਗੇ ਕਿ ਅਸੀਂ ਅੰਦੋਲਨ ਕਰਨ ਚੱਲੇ ਹਾਂ, ਅੰਦੋਲਨ ਦੇ ਰਾਹ ਤੇ ਤੁਰੇ ਹਾਂ। ਸੋ ਇੰਨੀ ਕੁ ਮੇਰੀ ਬੇਨਤੀ ਹੈ, ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।